ਔਰ ਨਗਰ ਕੌਂਸਲ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਸਰ, ਵੱਡੀਆਂ ਗੱਡੀਆਂ ਪ੍ਰੋਵਾਈਡ ਕਰਵਾਈਆਂ ਗਈਆਂ ਨਗਰ।
ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਵਲੋਂ ਚਲਾਈ ਸਵੱਛ ਭਾਰਤ ਅਭਿਐਨ ਮੁਹਿੰਮ ਤਹਿਤ ਕੋਟਕਪੂਰਾ ਵਿਖੇ ਪੰਜਾਬ ਸਰਕਾਰ ਵੱਲੋਂ ਨਗਰ ਕੌਂਸਲ ਨੂੰ ਮਹੁੱਲਿਆਂ ਵਿੱਚੋਂ ਕੂੜਾ ਇਕੱਠਾ ਕਰਨ ਲਈ ਵਿਸ਼ੇਸ਼ ਗੱਡੀਆਂ ਮੁਹੱਈਆ ਕਰਵਾਈਆਂ ਗਈਆਂ। ਇਸ ਲੜੀ ਤਹਿਤ ਸ਼ਹਿਰ ਦੇ ਪ੍ਰਤਾਪ ਨਗਰ ਇਲਾਕੇ ਦੇ ਨਾਲ ਨਾਲ ਵੱਖ-ਵੱਖ ਮੁਹੱਲਿਆਂ ਵਿੱਚ ਸਵੱਛ ਅਭਿਐਨ ਦੀ ਟੀਮ ਅਤੇ ਕੁਝ ਸਮਾਜ ਸੇਵੀਆਂ ਵੱਲੋਂ ਲੋਕਾਂ ਨੂੰ ਆਪਣੇ ਘਰਾਂ ਦਾ ਕੂੜਾ ਕਰਕਟ ਵੱਖ-ਵੱਖ ਕੈਟਾਗਰੀ ਮੁਤਾਬਕ ਲਿਫਾਫਿਆਂ ਵਿੱਚ ਰੱਖਣ ਲਈ ਪ੍ਰੇਰਿਆ ਗਿਆ ਤਾਂ ਕਿ ਕਰਮਚਾਰੀ ਇਹ ਕੂੜਾ ਇਨ੍ਹਾਂ ਗੱਡੀਆਂ ਰਾਹੀਂ ਉਠਾ ਕੇ ਟਰੀਟਮੈਂਟ ਪਲਾਟਾਂ ਵਿੱਚ ਲਿਜਾ ਸਕਣ, ਜਿਸ ਨਾਲ ਸ਼ਹਿਰ ਵਿੱਚੋਂ ਗੰਦਗੀ ਸਾਫ਼ ਹੋਵੇਗੀ ਅਤੇ ਕੂੜੇ ਦਾ ਸਹੀ ਇਸਤੇਮਾਲ ਹੋਵੇਗਾ।
ਓ ਤਾਰਿਆਂ ਦੀ ਚੁੰਨੀ ਵਾਲੀ ਰਾਤ ਜਦੋਂ ਮੁੱਕਦੀ, ਰਾਤ ਜਦੋਂ ਮੁੱਕਦੀ, ਸੱਜਰੀ ਸਵੇਰ ਘੁੰਡ ਮੁਖੜੇ ਤੋਂ ਚੁੱਕਦੀ, ਮੁਖੜੇ ਤੋਂ ਚੁੱਕਦੀ। ਤਾਰਿਆਂ ਦੀ ਚੁੰਨੀ ਵਾਲੀ ਰਾਤ ਜਦੋਂ ਮੁੱਕਦੀ, ਸੱਜਰੀ ਸਵੇਰ ਘੁੰਡ ਮੁਖੜੇ ਤੋਂ ਚੁੱਕਦੀ। ਸੂਰਜੇ ਦੀ ਟਿੱਕੀ ਉਹਦੇ ਮੱਥੇ ਉੱਤੇ ਢੁੱਕਦੀ, ਸੂਰਜੇ ਦੀ ਟਿੱਕੀ ਉਹਦੇ ਮੱਥੇ ਉੱਤੇ ਢੁੱਕਦੀ। ਧੁੰਦ ਵਿੱਚ ਨ੍ਹਾਤੀ ਹੋਈ, ਧੁੰਦ ਵਿੱਚ ਨ੍ਹਾਤੀ ਹੋਈ, ਰੱਬ ਦੀ ਕੋਈ ਮਿਹਰ ਏ। ਦੁਨੀਆ ਤੋਂ ਸੋਹਣੀ ਮੇਰੇ ਪਿੰਡ ਦੀ ਸਵੇਰ ਏ, ਸਾਰਿਆਂ ਤੋਂ ਸੋਹਣੀ ਮੇਰੇ ਪਿੰਡ ਦੀ ਸਵੇਰ ਏ।
ਨਮਸਕਾਰ ਜੀ, ਮੈਂ ਉਦੇ ਰੰਦੇ, ਸਵੱਛ ਭਾਰਤ ਮਿਸ਼ਨ ਦਾ ਬ੍ਰਾਂਡ ਐਂਬੈਸਡਰ। ਪੰਜਾਬ ਸਰਕਾਰ ਦੇ ਵੱਲੋਂ ਔਰ ਨਗਰ ਕੌਂਸਲ ਕੋਟਕਪੂਰਾ ਦੇ ਵੱਲੋਂ, ਸਾਡੇ ਸਾਰੇ ਅਧਿਕਾਰੀਆਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ, ਸਵੱਛਤਾ ਮਿਸ਼ਨ ਦੇ ਵਿੱਚ ਹੌਲੇ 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 ਤੇਜ਼ੀ ਲਿਆਂਦੀ ਜਾ ਰਹੀ ਹੈ, ਕਿਉਂਕਿ ਇਹ ਪ੍ਰੋਬਲਮ ਬਹੁਤ ਵੱਡੀ ਹੈ ਔਰ ਇਹ ਹੱਲ ਤਾਂ ਹੀ ਹੋਣੀ ਹੈ ਜੇ ਸਾਡੇ ਮਨ ਦੇ ਵਿੱਚ ਵੀ ਆਪਣੇ ਆਪ ਨੂੰ ਬਦਲਣ ਦੀ ਭਾਵਨਾ ਪਹਿਲਾਂ ਪੈਦਾ ਹੋਏਗੀ।
ਅਸੀਂ ਨਿਸ਼ਕਾਮ ਹੋ ਕੇ ਸੇਵਾ ਕਰਨੀ ਹੈ। ਅਸੀਂ ਚਾਹੁੰਦੇ ਹਾਂ ਸਾਡਾ ਕੋਟਕਪੂਰਾ, ਸਾਡਾ ਗਲੀ, ਸਾਡਾ ਮੁਹੱਲਾ, ਹਰ ਇੱਕ ਘਰ ਜਿਹੜਾ ਹੈਗਾ ਹੌਲੀ ਹੌਲੀ ਪਲਾਸਟਿਕ ਮੁਕਤ ਹੋ ਜਾਵੇ। ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ, ਉਹਨੂੰ ਅਸੀਂ ਨਹੀਂ ਯੂਜ਼ ਕਰਨਾ। ਔਰ ਨਗਰ ਕੌਂਸਲ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਸਰ, ਵੱਡੀਆਂ ਗੱਡੀਆਂ ਪ੍ਰੋਵਾਈਡ ਕਰਵਾਈਆਂ ਗਈਆਂ। ਨਗਰ ਕੌਂਸਲ ਦੀ ਸਾਡੀ ਮੋਟੀਵੇਟਰਸ ਦੀ ਟੀਮ ਹੈ, ਇਹ ਸਾਰੇ ਨਾਲ ਗਲੀ ਗਲੀ ਜਾਣਗੇ, ਘਰ ਘਰ ਜਾਣਗੇ। ਆਹ ਗੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਪ੍ਰੋਵਾਈਡ ਕੀਤੀਆਂ ਗਈਆਂ, ਇਹਨਾਂ ਦੀ ਕਪੈਸਿਟੀ ਜ਼ਿਆਦਾ ਹੈ, ਇਹਨਾਂ ਦੇ ਨਾਲ ਡਰਾਈਵਰ ਹਰਦਮ ਮੌਜੂਦ ਰਹੇਗਾ। ਇਹਦੇ ਵਿੱਚ ਜਦੋਂ ਅਸੀਂ ਗਿੱਲਾ ਔਰ ਸੁੱਕਾ ਅਲੱਗ-ਅਲੱਗ, ਇਹਨਾਂ ਦੇ ਰੰਗ ਵੀ ਤੁਸੀਂ ਦੇਖ ਸਕਦੇ ਹੋ, ਇੱਕ ਗ੍ਰੀਨ ਕਲਰ ਕੀਤਾ ਗਿਆ, ਇੱਕ ਨੀਲਾ ਕਲਰ ਕੀਤਾ ਗਿਆ। ਗਿੱਲੇ ਔਰ ਸੁੱਕੇ ਨੂੰ ਅਲੱਗ-ਅਲੱਗ, ਤਾਂ ਕਿ ਇੱਥੋਂ ਜਾ ਕੇ ਜਿਹੜੀ ਸੈਗਰੀਗੇਸ਼ਨ ਹੈ, ਜਦੋਂ ਇਹ ਜਾ ਕੇ ਵੇਸਟ ਸਿੱਟਦੇ ਆ ਢੇਰ ਦੇ ਉੱਤੇ, ਉਹ ਵੀ ਅਲੱਗ-ਅਲੱਗ ਸਿੱਟਿਆ ਜਾਏ, ਤਾਂ ਬਹੁਤ ਸਾਰੀਆਂ ਚੀਜ਼ਾਂ ਕੰਮ ਆਉਣਗੀਆਂ। ਔਰ ਉਸ ਵੇਸਟ ਤੋਂ ਬੈਸਟ ਕੁਝ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਟਰੀਟਮੈਂਟ ਪਲਾਂਟ ਲੱਗ ਚੁੱਕਿਆ, ਸੈਗਰੀਗੇਸ਼ਨ ਪਲਾਂਟ ਲੱਗਿਆ। ਜਦੋਂ ਪਲਾਸਟਿਕ ਉਹਨੂੰ ਅਲੱਗ ਕਰੇਗਾ ਤਾਂ ਸੜਕ ਬਣਾਉਣ ਦਾ ਜੋ ਮਟੀਰੀਅਲ ਬਣਦਾ ਹੈ, ਉਹ ਉੱਥੇ ਅਲੱਗ ਭੇਜਿਆ ਜਾਏਗਾ। ਇੱਕ ਜਿਹੜੀ ਮਿੱਟੀ ਹੈ, ਉਹ ਖਾਦ ਦੇ ਰੂਪ ਦੇ ਵਿੱਚ ਤਿਆਰ ਹੋਏਗੀ। ਉਹ ਖਾਦ ਸਾਡੇ ਘਰਾਂ ਦੇ ਵਿੱਚ, ਸਾਡੇ ਲਾਅਨ ਦੇ ਵਿੱਚ, ਬੂਟਿਆਂ ਦੇ ਵਿੱਚ ਕੰਮ ਆਏਗੀ। ਜੇ ਕਿਸੇ ਨੂੰ ਖਾਦ ਵੀ ਚਾਹੀਦੀ ਹੋਵੇ ਤਾਂ ਨਗਰ ਕੌਂਸਲ ਨੂੰ ਤੁਸੀਂ ਇਨਫੋਰਮ ਕਰੋ, ਤੁਹਾਨੂੰ ਗੱਟਿਆਂ ਦੇ ਵਿੱਚ ਖਾਦ ਪਾ ਕੇ ਵੀ ਫ੍ਰੀ ਆਫ ਕਾਸਟ ਦਿੱਤੀ ਜਾਏਗੀ। ਔਰ ਸਾਡੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ, ਨਗਰ ਕੌਂਸਲ ਕੋਟਕਪੂਰਾ ਦੀ ਇਹ ਗੁਜ਼ਾਰਿਸ਼ ਹੈ, ਸਾਡੇ ਕੋਟਕਪੂਰਾ ਪ੍ਰਸ਼ਾਸਨ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਇਹ ਗੁਜ਼ਾਰਿਸ਼ ਹੈ ਕਿ ਆਓ ਆਪਣੇ ਆਪਣੇ ਘਰਾਂ ਤੋਂ ਥੋੜ੍ਹੀ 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 ਸ਼ੁਰੂਆਤ ਕਰਦੇ ਹੋਏ ਸਾਰਿਆਂ ਦਾ ਸਹਿਯੋਗ ਕਰੀਏ। ਇੱਕ ਦੂਸਰੇ ਦੇ ਨਾਲ ਮਿਲ ਕੇ ਹੀ ਇਹ ਸਾਰਾ ਹੱਲ ਹੋਣਾ ਤੇ ਸਾਨੂੰ ਆਸ ਹੈ, ਉਮੀਦ ਹੈ ਕਿ ਜਲਦੀ ਆਪਾਂ ਇਸ ਵਿੱਚ ਕਾਮਯਾਬ ਹੋ ਜਾਵਾਂਗੇ।
ਉਦੈ ਜੀ, ਇਹਦੇ 'ਚ ਇੱਕ ਆਮ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕੋਈ ਉਹਨਾਂ ਨੂੰ ਚਾਰਜਸ ਦੇਣਾ ਪਵੇਗਾ ਜਾਂ ਕਿਸ ਤਰ੍ਹਾਂ ਹੋਊਗਾ?
ਦੇਖੋ, ਇੱਕ ਮੋਟੀ ਜਿਹੀ ਗੱਲ ਮੈਂ ਜਾਣਦਾ, ਜਦੋਂ ਅਸੀਂ ਕਿਤੇ ਆਪਣੇ ਐਂਟਰਟੇਨਮੈਂਟ ਕਰਨ ਜਾਂਦੇ ਹਾਂ, ਉੱਥੇ ਅਸੀਂ 200, 400, 500 ਰੁਪਈਆ ਦੇ ਦਿੰਦੇ ਹਾਂ, ਪਰ ਇਸ ਚੀਜ਼ ਦਾ ਜਿਹੜਾ ਬਿਲਕੁਲ ਹਜੇ ਫਿਲਹਾਲ ਕੋਈ ਚਾਰਜ ਨਹੀਂ ਹੈ। ਜੇ ਆਉਣ ਵਾਲੇ ਸਮੇਂ ਦੇ ਵਿੱਚ 50 ਜਾਂ 100 ਰੁਪਈਆ ਨੋਮੀਨਲ ਚਾਰਜ ਆ ਅੱਜ ਦੇ ਟਾਈਮ ਦੇ ਵਿੱਚ ਇੱਕ ਮਹੀਨੇ ਦਾ, ਜਿਹਦੇ ਵਿੱਚ ਡਰਾਈਵਰ ਦੀ ਤਨਖਾਹ ਵੀ ਨਿਕਲਣੀ ਹੈ, ਗੱਡੀ ਦੀ ਮੇਨਟੇਨੈਂਸ ਵੀ ਹੋਣੀ ਹੈ, ਤਾਂ ਮੇਰੇ ਖਿਆਲ ਹੈ ਵੀ ਜੇ ਇੰਨਾ ਕੁ ਯੂਜ਼ਰ ਚਾਰਜ ਲੱਗਦਾ ਵੀ ਹੋਵੇ ਤਾਂ ਸਾਨੂੰ ਕੋਈ ਇਹਦੀ ਦਿੱਕਤ ਨਹੀਂ ਆਏਗੀ।
ਮਤਲਬ ਫਿਲਹਾਲ ਦੇਣ ਦੀ ਮਤਲਬ ਕੋਈ ਅਜੇ ਪ੍ਰੋਵੀਜ਼ਨ ਨਹੀਂ?
ਸਟਾਰਟਿੰਗ ਹੈ, ਕੋਸ਼ਿਸ਼ ਕਰ ਰਹੇ ਹਾਂ ਘਰੋਂ ਘਰੀ ਸੈਟਅਪ ਹੋ ਜਾਵੇ, ਸਾਰਾ ਪਲਾਨ ਆਊਟ ਹੋ ਜਾਵੇ ਤੇ ਮਾਮੂਲੀ ਯੂਜ਼ਰ ਚਾਰਜ ਹੋਏਗਾ, ਕੋਈ ਬੋਝ ਨਹੀਂ ਜ਼ਿਆਦਾ ਪਏਗਾ ਕਿਸੇ ਕਿਸੇ ਤੇ।
ਸਟਾਰਟਿੰਗ ਹੈ।
ਤਾਂ ਮੈਂ ਤੁਹਾਡੀ ਪ੍ਰੈਸ ਦੀ ਵੀ ਇਹ ਬਹੁਤ ਧੰਨਵਾਦ ਕਰਦਾ। ਚਾਵਲਾ ਜੀ, ਤੁਸੀਂ ਆਏ ਹੋ, ਤੁਸੀਂ ਵੀ ਨਾਲ ਇਹ ਗਲੀ ਗਲੀ ਸਹਿਯੋਗ ਕੀਤਾ, ਤੁਹਾਡੇ Channel ਦਾ ਮੈਂ ਧੰਨਵਾਦ ਕਰਦਾ ਔਰ ਤੁਹਾਡੇ ਅੱਗੇ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੇ ਲੈਵਲ ਤੇ Channel ਦੇ ਮਾਧਿਅਮ ਰਾਹੀਂ ਇਹ ਆਵਾਜ਼ ਸਾਡੇ ਨਾਲ ਜ਼ਰੂਰ ਪਹੁੰਚਾਓ ਨਗਰ
ਸਵੇਰੇ ਸਾਰਿਆਂ ਤੋਂ ਸੋਹਣੀ ਮੇਰੇ ਪਿੰਡ ਦੀ ਸਵੇਰੇ।
ਮੋਰ ਪਹਿਲਾਂ ਪਾਉਂਦੇ ਕਾਂ, ਕਾਂ ਬੋਲਦੇ ਸ਼ਰਾਰਤੀ, ਚਿੜੀਆਂ ਕਬੂਤਰਾਂ ਤੇ ਘੁੱਗੀਆਂ ਦੀ ਫਾਰਸੀ ਸਮਝੂਗਾ ਕੌਣ?
ਕੋਟਕਪੂਰਾ ਤੋਂ ਸ਼ਾਮ ਲਾਲ ਚਾਵਲਾ ਦੀ ਵਿਸ਼ੇਸ਼ ਰਿਪੋਰਟ।
ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ, Hotel Dev Heaven, Hotel Dev Heaven, Hotel Dev Heaven, Bathinda Road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365।